ਨਾ ਜੀ ਆਪਣਾ ਮੇਰਾ دیਵਾਨ ਚਾਉਂਦਾ ਜੀ ਦੁਆਮ ਫਰਮ ਦਾ ਜੀ ਫਿਰ ਆਪਣਾ ਸਦੇਵਾ ਟੈਣੀ ਕੰਪਨੀ ਆਜੋ ਸੈਂਪਲ ਆਨੇ ਆਈ ਸੀ ਕਿੰਨੇ ਕਿੰਨੇ ਦਾ ਸੈਂਪਲ ਲੈ ਗਏ ਦੋ ਸੈਂਪਲ ਲੈ ਗਏ ਇੱਕ ਸਬਸੋਂ ਤੇਲ ਦਾ ਇੱਕ ਦੇਸੀ ਕੀ ਪਾਰਸਕੂਮ ਦਾ ਮੇਰੇ ਕਿਹੜੀ ਕੰਪਨੀ ਦਾ ਜੀ ਸਰ ਤੋਂ ਤੇਲ ਗੇੜੀ ਕੰਪਨੀ ਦਾ ਇਹ ਆਪਣਾ ਕਿਚਨ ਆਪਣਾ ਕਿਚਨ ਸਟਾਰਟ ਤੁਸੀਂ ਕੀ ਆਪਣੇ ਉਰ ਦੇ ਵਿੱਚ ਕੀ ਕਰਨਾ ਚਾਹਦੇ ਤੁਸੀਂ ਸਾਡੇ ਸਾਹਿਬ ਜੀ ਪਿਓ ਦਾ ਕੋਈ ਹੋਰ ਜੀ ਗੱਲ ਨਹੀਂ ਬਾਕੀ ਬਾਕੀ ਉਹ ਸੈਂਪਲ ਆਪ ਦੱਸਣਾ ਕਿ ਆਪਣੇ ਆਪ ਕਰੋ ਕੰਪਨੀ ਤੋਂ ਆਪਣੇ ਵੱਲੋਂ ਕੰਪਨੀ ਜੀ ਹਾਂ ਕੰਪਨੀ ਜੀ ਬਈ ਕੰਪਨੀ ਜਿਹੜਾ ਮਾਲ ਦਿੱਤਾ ਸੈਂਪਲ ਉਹਦਾ ਬਿਲਕੁਲ ਹੈਗਾ ਆਪਣੇ ਕੋਲ ਹਾਂ ਬਿਲਕੁਲ ਬਿਲਕੁਲ ਨਾਲ ਦਿੱਤੇ ਹੈ ਜੀ ਸਰ ਅਜੇ ਜਿਹੜੀ ਸੈਂਪਲ ਕੀਤੀ ਇਹਦੀ ਜਾਣਕਾਰੀ ਦੇ ਅਸੀਂ ਟੋਟਲ ਚਾਰ ਸੈਂਪਲ ਲਿੱਤੇ ਜੀ ਕਿਸੇ ਚੀਜ਼ ਦਾ ਕਿਉਂ ਉਹਦੇ ਲਿੱਤੇ ਦੀ ਮਸਟਰਡ ਆ ਰਹੀ ਹੈ ਜੈਸੀ ਕਿਉਂ ਸਰ ਹਾਂ ਜੈਸੀ ਕਿਉਂ ਉਹਦੇ ਮਸਟਰਡ ਆ ਰਹੀ अच्छा जी। ਕਿਹੜੀ ਕਿਹੜੀ ਦੁਕਾਨ ਤੋਂ ਲੈ ਆਇਆ? ਇੱਕ ਜਵਾਹਰ ਮਾਰਕੀਟ ਤੋਂ ਲੈ। ਇਹਦਾ ਰਾਜाराम ਮਸਲਦਾਰ ਫਰੰਦਮਾ ਹੈ। ਦੂਜੀ ਕੀ ਹੈ? ਹਾਂ ਜੀ। ਦੂਜਾ ਨਾਮ ਇਹਨੂੰ ਯਾਦ ਨਹੀਂ ਹੈ। ਇੱਥੇ ਹੀ ਹੈ ਜੀ ਸ਼ਾਪ ਨੰਬਰ 736। ਸਰ ਹੁਣ ਇਸ ਤੋਂ ਬਾਅਦ ਕੀ ਕਾਰਵਾਈ ਹੋਊਗੀ ਜੀ? ਇਸ ਤੋਂ ਬਾਅਦ ਨਾ ਜਿਵੇਂ ਰਿਪੋਰਟ ਆਏਗੀ ਉਸ ਦੇ ਹਿਸਾਬ ਨਾਲ ਕਾਰਵਾਈ ਹੋਏਗੀ। ਜੇ ਤਾਂ ਸੈਂਪਲ ਫੇਲ ਫੇਲ ਆਣਗੇ ਤਾਂ ਫਿਰ ਕੋਰਟ ਤੇ ਕੇਸ ਲਾਵਾਂਗੇ। ਇਹ ਦੇਖਣਾ ਤੇ ਖਲਾਫ। আচ্ছা। ਠੀਕ ਹੈ ਜੀ। ਇਹ ਤਾਂ ਉਰਦੂ ਸਰਪ ਇਸ ਤੋਂ ਬਿਨਾਂ ਅੱਜ ਦੋ ਦਰਗਾਹਾਂ ਤੱਕ ਹੋਰ ਵੀ ਕਿਤੇ ਜਾਣੇ ਸਲਾਹ ਜੀ ਹਾਂ ਅਸੀਂ ਦੇਖਦੇ ਹਾਂ ਇਹ ਤਾਂ ਇਨਫਰਮੇਸ਼ਨ ਤੁਹਾਡੇ ਆਪਣੇ ਸੈਕਟਰੀ ਤੋਂ ਇਨਫਰਮੇਸ਼ਨ ਹਾਂਜੀ ਹਾਂਜੀ ਸਰਕਾਰ ਦੀ ਬੇਨਤੀ ਹੈ ਵੀ ਅੱਜ ਜਿਹੜਾ ਤੁਸੀਂ ਸੈਂਪਲਿੰਗ ਕੀਤੀ ਹੈ ਲੇਕਿਨ ਸ਼ਿਕਾਇਤ ਤੇ ਕੀਤੀ ਹੈ ਕਿ ਦਾਪਾਰਟਮੈਂਟ ਰੋਕੀਂ ਦੀ ਚਾਹੀਦੀ ਹੈ ਇਹ ਡਿਪਾਰਟਮੈਂਟ 'ਚ ਕੋਈ ਇਨਫਰਮੇਸ਼ਨ ਹੈ ਜੀ ਅਸੀਂ ਡਿਪਾਰਟਮੈਂਟ ਤੇ ਸਹਮਨਾ ਕਰ ਰਹੇ ਹਾਂ ਜਿਵੇਂ ਸਾਨੂੰ ਇਨਫਰਮੇਸ਼ਨ ਆ ਰਹੀ ਹੈ ਉਹ ਸਹਮਨਾ ਕਰਦੇ ਇਹ ਤਾਂ ਕੀ ਹੀ ਸਿਰਫ ਕੋਈ ਸੈਂਪਲਿੰਗ ਕਰ ਰਹੇ ਹੋ ਪਹਿਲੇ ਉਸ ਦਿਨ ਆਇਓ ਤਾਂ ਵੀ ਕੀ ਇਜ਼ਾ ਕਿਹਾ ਅੱਜ ਵੀ ਜਿਹੜਾ ਕੀਜ਼ਾ ਕੀਤਾ ਤੇ ਕੀ ਗੀਦਾ ਕੋਈ ਦੇਖੀ ਆਹ ਉਹ ਸ਼ੱਕ ਹੈ ਜੀ ਕੋਈ ਕੋਈ ਡੁਪਲੀਕੇਟ ਤਾਂ ਨਹੀਂ ਵਿਕ ਰਿਆ ਤੇ ਉਹ ਦੀ ਡਾਕਟ੍ਰੇਸ਼ਨ ਜੇ ਹੈਗੀ ਹੈ ਤਾਂ ਸੇ ਉਹ ਚੈੱਕ ਕਰਦੇ ਹਾਂ ਜੀ ਇੱਕ ਵਾਰ ਤੁਮ ਅਲੇ ਵੀ ਇਨਫੋਰਮੇਸ਼ਨ ਦਿੱਤੀ ਸੀ ਪਿਛੇ 15 ਜੂਨ ਨੂੰ ਕਿ ਉੱਥੇ ਸਬਜ਼ੀ ਮੰਡੀ ਦੇ ਪੁਰਾਣਾ ਜਿਹੜਾ ਫਰੂਟ ਹੁੰਦਾ ਐਕਸਪਾਇਰ ਜਿਹੜਾ ਮਾਲ ਹੁੰਦਾ ਉਹਦਾ ਸਟਿੱਕਰ ਉਤਾਰ ਕੇ ਉੱਥੇ ਵੇਚਿਆ ਜਾਣਾ ਹੈ ਤੁਹਾਨੂੰ ਮੈਂ ਵੀਡੀਓ ਵੀ ਭੇਜੀ ਸੀ ਉਹਦੇ ਦੇ ਹੱਥੇ ਕਾਰਵਾਈਆਂ ਕੀ ਕਰਾਂ ਕਰ ਦੇ 24 ਕਰ ਲੈਣੇ ਸੋਲਪਾ ਕਿ ਦਿਨ ਹੋ ਗਿਆ ਸਰ ਉਹਨਾਂ ਦੇ ਕੋਈ ਕੰਮ ਰੈਗੂਲਰ ਕੰਮ ਚੱਲ ਰਿਹਾ ਲੋਕਾਂ ਦੀ ਸਿਹਤ ਨਾਲ ਕਰਵਾਵਾਂ ਹੋ ਰਿਹਾ ਸਰਕਾਰ ਕਹਿੰਦੀ ਹੈ ਸੂਚਨਾ ਦਿਓ ਅਸੀਂ ਸੂਚਨਾ ਦਿੱਤੀ ਉਹਦੇ ਕਾਰਵਾਈ ਨਹੀਂ ਹੋਈ ਆਰਜੈਂਟ ਬੇਸਿਸ ਤੇ ਦੇਖ ਲੈਣ ਸਰ ਜਿਸ ਤਰ੍ਹਾਂ ਤੁਸੀਂ ਸੈਂਪਲਿੰਗ ਅੱਜ ਕੀਤੀ ਹੈ ਇਸ ਤੋਂ ਪਹਿਲਾਂ ਵੀ ਵਿਭਾਗ ਸੰਮਤੀ ਕਰਨਾ ਆਇਆ ਸੀਗਾ ਕਿੰਨੇ ਦਿਨ ਬਾਅਦ ਰਿਪੋਰਟ ਆ ਜਾਂਦੀ ਹੈ ਜੀ 15 ਡੇਸ ਬਾਅਦ ਆ ਜਾਂਦੀ ਹੈ ਜੀ 15 ਦਿਨ ਬਾਅਦ 15 ਦਿਨ ਬਾਅਦ ਇਹਦੀ ਆਉਗੀ ਰਿਪੋਰਟ ਹਾਂਜੀ ਹਾਂਜੀ ਤੇ ਸਰ ਜਿਹੜਾ ਸੈਂਪਲਿੰਗ ਕਰਦੇ ਹੋ ਨਾ ਇਹਦੀ ਕੋਈ ਕੀ ਮਤਲਬ ਇਹ ਕੀ ਹੁੰਦਾ ਜੁਰਮਾਨਾ ਹੁੰਦਾ ਕੋਈ ਕੀ ਕੀ ਹੁੰਦਾ ਸਾਨੂੰ ਕਦੇ ਉਸ ਤੋਂ ਬਾਅਦ ਕੋਈ ਕੋਈ ਫਾਈਨ ਕੋਈ ਵਗੈਰਾ ਹੁੰਦਾ ਹੈ ਫਾਈਨ ਹੁੰਦਾ ਫਾਈਨ ਹੁੰਦਾ ਕਿੰਨਾ ਫਾਈਨ ਹੋ ਜਰਾ ਜੇ ਮਤਲਬ ਇਹ ਅਲੱਗ ਅਲੱਗ ਜਿਸਾਬ ਦੀ ਰਿਪੋਰਟ ਆਉਂਦੀ ਹੈ ਉਸ ਹਸਾਬ ਨਾਲ ਜਿਹੜੇ ADC ਮੈਮ ਹੈ ਜਾਂ CGM ਦਾ ਹੈ ਉਹ ਹਸਾਬ ਨਾਲ ਉਹਦੀ ਕੋਰਟ ਦੇ ਕੇਸ ਲੱਗਦਾ ਹੈ ਉਹ ਡਿਸਾਈਡ ਕਰਦੇ ਕਿੰਨਾ ਜੁਰਮਾਨਾ ਲਾਣਾ ਕੋਈ ਸਜ਼ਾ ਵੀ ਹੁੰਦੀ ਹੈ ਇਹਦੇ ਹਾਂਜੀ ਸਜ਼ਾ ਵੀ ਹੋਈ ਉਹ ਵੀ ਨੇੜੇ ਵੀ ਕਿਸੇ ਬੰਦੇ ਨੂੰ ਸਜ਼ਾ ਹੋਈ ਹੈ ਕੋਈ ਮੇਰੀ ਨੌਲੇਜ 'ਚ ਨਹੀਂ ਹੈ ਜੀ ਹੁਣ 6 ਮਹੀਨੇ 'ਚ ਕੋਈ ਕਿਸੇ ਨੂੰ ਕੋਈ ਸਜ਼ਾ ਨਹੀਂ ਹੋਈ ਠੀਕ ਹੈ ਥੈਂਕ ਯੂ